ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਦੇਖੋ ਆਲ ਓਵਰ ਸੂਟ ਨੇ ਨਾਲ ਤੁਹਾਨੂੰ ਸੂਰ ਦੁਪੱਟੇ ਵੀ ਮਿਲਣਗੇ ਰਿਯਨ ਦੇ ਸੂਟ ਨੇ ਵੀਡੀਓ ਨੂੰ ਲਾਸਟ ਤੱਕ ਦੇਖਿਓ ਸਕਿਪ ਨਹੀਂ ਕਰਨਾ ਹਾਂ ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਪਿਓਰ ਰਿਯਨ ਹੈ ਜੀ ਆਲ ਓਵਰ 5 ਮੀਟਰ ਸੂਟ ਮਿਲੂਗਾ ਤੁਹਾਨੂੰ ਡਿਜੀਟਲ ਪ੍ਰਿੰਟਿੰਗ ਹੈ ਬ੍ਰਾਂਡਡ ਹੈ ਬੀ ਐਲ ਐਮ ਬ੍ਰਾਂਡ ਦਾ ਪੀਸ ਆ ਪੂਰਾ 5 ਮੀਟਰ ਕੱਪੜਾ ਮਿਲੂਗਾ ਡਿਜ਼ਾਈਨ ਚੈੱਕ ਕਰ ਲਓ ਤੁਸੀਂ ਇਹਦੇ ਚ ਨਾ ਕਲਰ ਇਹੀ ਮਿਲੂਗਾ ਤੇ ਡਿਜ਼ਾਈਨ ਤੁਹਾਨੂੰ ਬਹੁਤ ਸੋਹਣੇ ਖੂਬਸੂਰਤ ਪੀਸ ਨੇ ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ ਡਿਜ਼ਾਈਨ ਚੈੱਕ ਕਰੋ ਜਰਾ ਖੂਬਸੂਰਤ ਪੀਸ ਹੈ ਜੀ ਰੇਟ ਰਹੂਗਾ ਇਹਦਾ ਤੁਹਾਨੂੰ ਇੱਕ ਸੂਟ ਮਿਲੂਗਾ ਜੀ 650 ਰੁਪਏ ਦਾ ਜੀ ਤੇ ਦੋ ਸੂਟ ਮਿਲਣਗੇ ਤੁਹਾਨੂੰ 1200 ਰੁਪਏ ਦੇ ਕੋਰੀਅਰ ਆਲ ਓਵਰ ਇੰਡੀਆਂ ਫ੍ਰੀ ਰਹੂਗਾ ਕੋਈ ਐਕਸਟਰਾ ਚਾਰਜ ਨਹੀਂ ਜੋ ਰੇਟ ਬੋਲ ਮੈਂ ਬੋਲ ਰਿਹਾ ਹਾਂ ਉਸੇ ਰੇਟ ਤੁਹਾਡੇ ਸੂਟ ਕਦੇ ਪਹੁੰਚਣਗੇ ਇੱਕ ਸੂਟ ਮਿਲੂਗਾ ਜੀ ਤੁਹਾਨੂੰ 650 ਦਾ ਤੇ ਦੋ ਸੂਟ ਮਿਲਣਗੇ 1200 ਰੁਪਏ ਦੇ ਚਾਰ ਡਿਜ਼ਾਈਨ ਨੇ ਟਾਈਗਰ ਪ੍ਰਿੰਟ ਆ ਪਿਓਰ ਰਿਯੋਨ ਆ ਬੀ ਐਲ ਐਮ ਬ੍ਰਾਂਡ ਆ ਬ੍ਰਾਂਡ ਚੈੱਕ ਕਰ ਲੋ ਨਾਲ ਆ ਲੋ ਜੀ ਬ੍ਰਾਂਡ ਚੈੱਕ ਕਰੋ ਜਰਾ ਸਾਰੇ 20 ਆ ਲੋ ਇੱਧਰ ਦਿਖਾ ਦਿਓ ਚਲੋ ਠੀਕ ਆ ਆ ਲੋ ਚੈੱਕ ਕਰੋ ਜੀ ਦੂਸਰਾ ਡਿਜ਼ਾਈਨ ਆ ਗਿਆ ਜੀ ਡਿਜ਼ਾਈਨ ਸਾਰੇ ਹੀ ਬਹੁਤ ਸੋਹਣੇ ਡਿਜ਼ਾਈਨ ਨੇ ਜੀ ਥਾਂ ਤੁਹਾਡੇ ਸਾਹਮਣੇ ਮੈਂ ਨਾਲੇ ਖੋਲਣ ਲੱਗਿਆ ਪੈਕ ਪੀਸ ਆਏ ਨੇ ਰੇਟ ਰਹੂਗਾ ਸਿਰਫ ਔਰ ਸਿਰਫ ਇੱਕ ਸੂਟ 650 ਦਾ ਜੀ ਦੋ ਸੂਟ ਮਿਲਣਗੇ 1200 ਰੁਪਏ ਦੇ ਬਹੁਤ ਸੋਹਣੇ ਡਿਜ਼ਾਈਨ ਨੇ ਕੋਈ ਵੀ ਡਿਜ਼ਾਈਨ ਛੱਡਣ ਵਾਲਾ ਨਹੀਂ ਹੈਗਾ ਨੇਵੀ ਬਲੂ ਕਲਰ ਆ ਗਿਆ ਜੀ ਜਿੰਨੇ ਡਿਜ਼ਾਈਨ ਆਏ ਨੇ ਮੈਂ ਤੁਹਾਨੂੰ ਸਾਰੇ ਡਿਜ਼ਾਈਨ ਖੁੱਲ ਕੇ ਦਿਖਾਉਂਗਾ ਪੀ ਚੈੱਕ ਕਰੋ ਜਰਾ ਖੂਬਸੂਰਤ ਪੀਸ ਹੈ ਦੂਸਰਾ ਕਲਰ ਦਿਖਾਤਾ ਜੀ ਫਿਰੋਜ਼ੀ ਕਲਰ ਆ ਗਿਆ ਕਲਰ ਦੇਖੋ ਕਿੰਨੇ ਸ਼ਾਨਦਾਰ ਕਲਰ ਨੇ ਜੀ ਸਾਰੇ ਦੇ ਸਾਰੇ ਬਹੁਤ ਵਧੀਆ ਸੂਟ ਨੇ ਸਾਰੇ ਖੂਬਸੂਰਤ ਪੀਸ ਜੀ ਆ ਲੋ ਵੀ ਚੈੱਕ ਕਰੋ ਪ੍ਰਿੰਟ ਦੇਖੋ ਕਿੰਨੀ ਸ਼ਾਨਦਾਰ ਆ ਬੋਟਲ ਗ੍ਰੀਨ ਸ਼ੇਡ ਹੈ ਜੀ ਇੱਕ ਇਹਦੇ ਚ ਕਲਰ ਮਿਲੂਗਾ ਜੀ ਤੁਹਾਨੂੰ ਗਾਜਰੀ ਸ਼ੇਡ ਦੀ ਕਪੜਾ ਬਹੁਤ ਜ਼ਬਰਦਸਤ ਹੈ ਜੀ ਕੋਟ ਸੈੱਟ ਬਣਾਓ ਸਲਵਾਰ ਸੂਟ ਬਣਾਓ ਪਲਾਜ਼ੋ ਸੂਟ ਬਣਾਓ ਜੋ ਮਰਜ਼ੀ ਬਣਾਓ ਕਪੜਾ ਬਹੁਤ ਸ਼ਾਨਦਾਰ ਕਪੜਾ ਵੀ ਚੈੱਕ ਕਰੋ ਜਾਂ ਖੂਬਸੂਰਤ ਪੀਸ ਹੈ ਜੀ ਜਿਹੜਾ ਸੂਟ ਤੁਹਾਨੂੰ ਪਸੰਦ ਆਣਾ ਸਕਰੀਨਸ਼ਾਟ ਲੈ ਕੇ ਭੇਜ ਦਿਓ ਨੰਬਰ ਮੇਰਾ ਤੁਹਾਡੀ ਸਕਰੀਨ ਦੇ ਉੱਪਰ ਦੀ ਬਹੁਤ ਖੂਬਸੂਰਤ ਪੀਸ ਨੇ ਇੱਕ ਸੂਟ ਮਿਲੂਗਾ ਜੀ ਤੁਹਾਨੂੰ 650 ਦਾ ਤੇ ਦੋ ਸੂਟ ਮਿਲਣਗੇ ਤੁਹਾਨੂੰ 1200 ਰੁਪਏ ਦੇ ਸੋਲੋ ਪੀਸ ਆਇਆ ਜੀ ਖੂਬਸੂਰਤ ਪੀਸ ਹੈ ਜੀ ਪੀ ਚੈੱਕ ਕਰੋ ਜਰਾ ਬਹੁਤ ਸੋਹਣਾ ਪੀਸ ਹੈ ਆ ਲੋ ਜੀ ਇੱਕ ਡਰੈਸ ਤੁਹਾਨੂੰ ਆ ਮਿਲੂਗਾ ਜੀ ਪਿਓਰ ਰਿਓਨ ਹੈ ਜੀ ਵੀ ਆਲ ਓਵਰ ਪਾਣੀ ਲੀਟਰ ਸੂਟ ਹੈ ਜੀ ਖੂਬਸੂਰਤ ਪੀਸ ਹੈ ਰੈੱਡ ਕਲਰ ਜੀ ਜੈਪੂਰੀ ਸਟਾਈਲ ਡਿਜ਼ਾਈਨ ਹੈ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਕਲਰ ਇਹ ਚ ਦਿਖਾਉਂਗਾ ਤੁਹਾਨੂੰ ਮੈਂ ਮਸਟਰਡ ਕਲਰ ਆ ਗਿਆ ਜੀ ਬਹੁਤ ਸੋਹਣੇ ਸੋਹਣੇ ਰੰਗ ਨੇ ਸਾੜੇ ਦੇ ਸਾੜੇ ਔਰ ਬ੍ਰੈਂਡ ਵੀ ਤੁਹਾਨੂੰ ਮਿਲੂਗਾ ਜੀ ਬੀਐਨ ਬੀਐਲਐਮ ਬ੍ਰੈਂਡ ਦੇ ਪੀਸ ਹੈ ਜੀ ਖੂਬਸੂਰਤ ਪੀਸ ਪੀ ਚੈੱਕ ਕਰੋ ਜਰਾ ਕਿਆ ਬਾਤ ਹੈ ਨਾਲ ਬ੍ਰੈਂਡ ਵੀ ਦੇਖ ਲਓ ਕਿੰਨਾ ਸ਼ਾਨਦਾਰ ਬ੍ਰੈਂਡ ਲੱਗੇ ਹੋਏ ਜੀ ਉੱਪਰ ਬੀਐਲਐਮ ਬ੍ਰੈਂਡ ਦੇ ਪੀਸ ਨੇ ਇੱਕ ਕਲਰ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ ਪੀਕਾਕ ਸੇਡ ਜੀ ਰੇਟ ਰਹੂਗਾ ਸਿਰਫ ਇੱਕ ਸੂਟ 650 ਦਾ ਜੀ ਦੋ ਸੂਟ ਮਿਲਣਗੇ 1200 ਰੁਪਏ ਦਾ ਜੋ ਬੋਲੂਗਾ ਉਹੀ ਦਊਗਾ ਕੋਈ ਧੋਖਾ ਟੜੀ ਨਹੀਂ ਕੋਈ ਝੂਠ ਨਹੀਂ ਆਹ ਲਓ ਜੀ ਪੀ ਚੈੱਕ ਕਰੋ ਜਰਾ ਕਲਰ ਆ ਗਿਆ ਜੀ ਪਰਪਲ ਕਲਰ ਚਾਰ ਕਲਰ ਨੇ ਚਾਰੇ ਕਲਰ ਖੋਲ ਕੇ ਦਿਖਾਦੇ ਤੁਹਾਨੂੰ ਮੈਂ ਖੂਬਸੂਰਤ ਪੀਸ ਨੇ ਜੀ ਇੱਕ ਸੂਟ ਮਿਲੂਗਾ ਜੀ ਤੁਹਾਨੂੰ 650 ਦਾ ਜੀ ਤੇ ਦੋ ਸੂਟ 1200 ਦਾ ਕੋਰੀਅਰ ਆਲ ਓਵਰ ਇੰਡੀਆ ਫ੍ਰੀ ਹੋਊਗਾ ਨੈਕਸਟ ਆਰਟੀਕਲ ਦਿਖਾਉਂਗਾ ਪਿਓਰ ਕਾਟਨ ਆ ਗਈ ਜੀ ਪ੍ਰਿੰਟਿੰਗ ਚੈੱਕ ਕਰੋ ਨਾਲੇ ਨੈਕ ਦੇ ਉੱਪਰ embroidery ਹੈ ਜੀ ਆ ਨਾਲ ਸਾਰਾ ਦੇਖੋ ਜੀ ਨਾਲ ਸਿੱਪੀ ਦਾ ਵਰਕ ਕੀਤਾ ਜੀ ਵਰਕ ਕੀਤਾ ਹੋਇਆ ਸਾਰਾ ਪੀਸ ਚੈੱਕ ਕਰ ਲਓ ਖੂਬਸੂਰਤ ਪੀਸ ਹੈ ਜੀ ਰੇਟ ਰਹੂਗਾ ਜੀ 695 ਰੁਪਏ ਪਿਓਰ ਕਾਟਨ ਹੈ ਜੀ ਨਾ ਕਾਟਨ ਦੀ ਮਿਲੂਗੀ ਬਾਟਮ ਤੇ ਮਲ ਕਾਟਨ ਦਾ ਮਿਲੂਗਾ ਜੀ ਦੁਪੱਟਾ ਉਹ ਦੁਪੱਟਾ ਵੀ ਬਹੁਤ ਖੂਬਸੂਰਤ ਦੁਪੱਟਾ ਜੀ ਦੁਪੱਟਾ ਚੈੱਕ ਕਰੋ ਜਰਾ ਡਿਜੀਟਲ ਪ੍ਰਿੰਟਿੰਗ ਦਾ ਦੁਪੱਟਾ ਜੀ ਪਿਓਰ ਮਲ ਕਾਟਨ ਦਾ ਦੁਪੱਟਾ ਪੂਰਾ ਲੰਬਾ ਜਣਾ ਦੁਪੱਟਾ ਰਹੂਗਾ ਜੀ 2.5 ਮੀਟਰ ਸ਼ੈਲਟਰ ਹੋਗੀ 2.5 ਤੋਂ ਉੱਪਰ ਬਾਟਮ ਮਿਲੂਗੀ ਜੀ ਡਿਜ਼ਾਈਨਿੰਗ ਚੈੱਕ ਕਰ ਲਓ ਖੂਬਸੂਰਤ ਪੀਸ ਹੈ ਰੇਟ ਰਹੂਗਾ ਜੀ 695 ਰੁਪਏ ਜੀ ਵੀ ਚੈੱਕ ਕਰੋ ਜੀ ਖੂਬਸੂਰਤ ਪੀਸ ਹੈ 695 ਪੀਚ ਕਲਰ ਦਾ ਪੀਸ ਹੈ ਜੀ ਡਿਜ਼ਾਈਨਿੰਗ ਚੈੱਕ ਕਰ ਲਓ neck ਦੇ ਉੱਪਰ embroidery ਦੇਖੋ ਕਿੰਨੀ ਸ਼ਾਨਦਾਰ embroidery ਕੀਤੀ ਹੋਈ ਹੈ ਪਲੇਨ ਮਿਲੂਗੀ ਜੀ कॉटन ਦੀ बॉटम रेट ਰੂ ਹੈ ਜੀ 695 ਰੁਪਏ 2 ਸੂਟ ਲਾਓਗੇ 1300 ਰੁਪਏ ਦੇ ਜੀ ਦੁਪੱਟਾ ਮਲ कॉटन ਦਾ ਜੀ ਵੀ ਚੈੱਕ ਕਰੋ ਨਵੇਂ-ਨਵੇਂ ਡਿਜ਼ਾਈਨ ਸਾਰੇ ਦੇ ਰਹੇ ਤੁਹਾਨੂੰ ਅੱਜ ਇੱਕ ਸੂਟ 695 ਜੀ 2 ਸੂਟ 1300 ਰੁਪਏ ਦੇ ਆਹ ਲਓ ਵੀ ਚੈੱਕ ਕਰੋ ਗ੍ਰੀਨਿਸ਼ ਕਲਰ ਆ ਗਿਆ ਜੀ ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ ਨੈਕਲੈਨ ਚੈੱਕ ਕਰੋ ਕਿੱਡਾ ਸ਼ਾਨਦਾਰ ਨੈਕਲੈਨ ਆ ਨਾਲੇ ਦੇ ਅੰਦਰ ਵੀ ਆ ਸਾਰਾ ਸਿਪੀ ਵਰਕ ਨਾਲ ਦੇਖੋ ਪੱਤਾ ਬਣਿਆ ਹੋਇਆ ਜੀ ਬਹੁਤ ਵਧੀਆ ਪੀਸ ਨੇ ਪਲੇਨ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਦਊਗਾ ਜੀ ਬਹੁਤ ਵਧੀਆ ਮਲ ਕਾਟਨ ਦਾ ਜੀ ਦੁਪੱਟਾ ਇਹ ਗਰਮੀਆਂ ਦੇ ਤੋਹਫੇ ਲਈ ਜੀ ਸਾਰੇ ਇਹ ਆ ਲੋ ਦੇਖੋ ਦੁਪੱਟਾ ਖੂਬਸੂਰਤ ਦੁਪੱਟਾ ਜੀ ਪੂਰਾ ਲੰਬਾ ਜਿਹੜਾ ਦੁਪੱਟਾ ਇੱਕ ਕਲਰ ਮਿਲੂਗਾ ਜੀ ਇਹ ਤੁਹਾਨੂੰ ਪਿੰਕ ਸ਼ੇਡ ਜੀ ਕਲਰ ਬਹੁਤ ਸ਼ਾਨਦਾਰ ਹੈ ਨੇ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਸਾਰੀ ਇਹ ਜੀ ਪਿਓਰ ਕਾਟਨ 695 ਦਾ ਇੱਕ ਜੀ ਤੇ 1300 ਰੁਪਏ ਦੇ ਦੋ ਸੂਟ ਦੀ ਆ ਲਓ ਜੀ ਪਿੰਕ ਕਲਰ ਦੀ ਬਾਟਮ ਤੇ ਨਾਲ ਲਓ ਜੀ ਦੁਪੱਟਾ ਖੂਬਸੂਰਤ ਦੁਪੱਟਾ ਜੀ ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ ਕੋਈ ਛੋਟਾ ਦੁਪੱਟਾ ਨਹੀਂ ਜੀ ਮਲ ਕਾਟਨ ਦਾ ਡਿਜੀਟਲ ਦੁਪੱਟਾ ਮਲਟੀ ਸ਼ੈਡ ਪ੍ਰਿੰਟਿੰਗ ਹੈ ਬਸ ਜਲਦੀ ਜਲਦੀ ਸਕਰੀਨ ਸ਼ਾਟ ਲੈ ਕੇ ਭੇਜ ਦਿਓ ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਨੈਕਸਟ ਲੈਣ ਦਿਖਾਉਂਗਾ ਤੁਹਾਨੂੰ ਆਹ ਲੋ ਜੀ ਪੀਸ ਚੈੱਕ ਕਰੋ ਆ ਸਟ੍ਰਾਈਪਸ ਵਾਲਾ ਡਿਜ਼ਾਈਨ ਹੈ ਜੀ ਨੈਕਲਾਈਨ ਚੈੱਕ ਕਰੋ ਦਾ ਕਿੱਡਾ ਸ਼ਾਨਦਾਰ ਨੈਕਲਾਈਨ ਬਣਿਆ ਹੈ ਜੀ ਹਕੂਬਾ ਚਿਕਨ ਦਾ ਪੈਚ ਲੱਗਿਆ ਨਾਲ ਹੈਂਡ ਜਾਨੀ ਹੈਂਡ ਪੇਂਟ ਕੀਤਾ ਹੋਇਆ ਨਾਲ ਮਿਰਰ ਦਾ ਕੰਮ ਹੈ ਜੀ ਆਹ ਲੋ ਜੀ ਬਾਟਮ ਤੇ ਆਹ ਲੋਗੇ ਦੁਪੱਟਾ ਇਹਦੇ ਨਾਲ ਇਹ ਪੂਰੀ ਲੈਂਥ ਦੇ ਸੂਟ ਨੇ ਕੋਈ ਲੈਂਨਿੰਗ ਲਾਂਡਰੀ ਲੋਡ ਨਹੀਂ ਜੀ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ ਹੈ ਦਾ ਜੀ ਕਾਟਨ ਦਾ ਹੀ ਦੁਪੱਟਾ ਜੀ ਸਾਰੇ ਕਾਟਨ ਦੇ ਸੂਟ ਨੇ ਖੂਬਸੂਰਤ ਪੀਸ ਹੈ ਰੇਟ ਰਹੂਗਾ ਸਿਰਫ ਔਰ ਸਿਰਫ 695 ਦਾ ਇੱਕ ਜੀ ਦੋ ਸੂਟ ਮਿਲਣਗੇ 1300 ਰੁਪਏ ਦੇ ਪੀਸ ਚੈੱਕ ਕਰ ਲੋ ਪੂਰੀ ਲੈਂਥ ਦੇ ਸੂਟ ਨੇ ਜੀ ਕੋਈ ਛੋਟਾ ਪੀਸ ਨਹੀਂ ਕੋਈ ਲੈਂਗ ਦੀ ਲੋੜ ਨਹੀਂ ਖੂਬਸੂਰਤ ਪੀਸ ਹੈ ਆ ਲੋ ਜੀ ਬਾਟਮ ਤੇ ਆ ਲੋ ਜੀ ਮਲ ਕੋਟਨ ਦਾ ਹੀ ਮਿਲੂਗਾ ਜੀ ਦੁਪੱਟਾ ਦੁਪੱਟਾ ਵੀ ਬਹੁਤ ਸ਼ਾਨਦਾਰ ਦੁਪੱਟਾ ਜੀ ਮਲਟੀ ਸ਼ੇਡ ਪ੍ਰਿੰਟਿੰਗ ਦਾ ਦੁਪੱਟੇ ਦੀ ਜੀ ਚੈੱਕ ਕਰੋ ਕਿੱਡੇ ਸੋਹਣੇ ਖੂਬਸੂਰਤ ਪੀਸ ਹੈ ਪੂਰੇ ਲੰਬੇ ਚੜੇ ਸੂਟ ਲੈਣੀ ਕਿ ਮਿਲ ਰਹੀ ਇਹਨੂੰ ਲੰਬਾਈ ਇਹਨਾਂ ਦੀ ਕੋਈ ਛੋਟੀ ਲੰਮਾਈ ਨਹੀਂ ਕੋਈ ਲੈਨਿੰਗ ਲਗਾਉਣ ਦੀ ਲੋੜ ਨਹੀਂ ਪਿਓਰ ਕਾਟਨ ਦਾ ਸੂਟ ਹੈ ਜੀ ਵੀ ਚੈੱਕ ਕਰੋ neck line ਦੇਖੋ ਕਿੰਨਾ ਸ਼ਾਨਦਾਰ ਬਣਿਆ ਹਕੂਬਾ ਚੱਕਰ ਮਿਰਰ ਦਾ ਕੰਮ ਨਾਲ ਬੁਰਸ਼ ਪੇਂਟ ਕੀਤਾ ਹੋਇਆ ਆਹ ਲੋ ਜੀ ਬਾਟਮ ਪਰਪਲ ਕਲਰ ਹੈ ਆਹ ਲੋ ਦੁਪੱਟਾ 695 ਦਾ ਇੱਕ ਸੂਟ ਜੀ ਦੋ ਸੂਟ ਮਿਲਣਗੇ 1300 ਰੁਪਏ ਦੇ ਜੀ ਤੁਹਾਡਾ ਫਾਇਦਾ ਹੋ ਰਿਹਾ ਅੱਜ ਆਹ ਲੋ ਖੂਬਸੂਰਤ ਪੀਸ ਜੀ ਤੁਸੀਂ ਅਗਰ ਇੱਕ ਸੂਟ ਮੰਗਵਾਉਣਾ ਹੋਵੇ ਨਾ ਤਾਂ ਲੋਕੀ ਤੁਹਾਡੇ ਕੋਲੋਂ 80 ਰੁਪਏ ਪੋਸਟ ਦਾ ਚਾਰਜ ਮੰਗਣਗੇ 20 ਰੁਪਏ ਸੂਟ ਘੱਟ ਦੇ ਦੇਣਗੇ ਲੇਕਿਨ ਚਾਰਜ ਦੇ ਕੋਰੀਅਰ ਦਾ ਲਾਗ ਕੇ ਤੁਸੀਂ ਹਿਸਾਬ ਲਾ ਕੇ ਦੇਖੋ ਤੁਹਾਨੂੰ ਸੂਟ ਮਹਿੰਗਾ ਹੀ ਪੈਂਦਾ ਹੋਊਗਾ ਜੀ ਸਸਤਾ ਨਹੀਂ ਪੈਂਦਾ ਗਰੰਟੀ ਹੈ ਮੇਰੀ ਆ ਲਓ ਜੀ ਵੀ ਚੈੱਕ ਕਰੋ ਖੂਬਸੂਰਤ ਪੀਸ ਰੇਟ ਸੋਲੋ ਇੱਕ 695 ਦਾ ਇੱਕ ਜੀ ਦੋ ਸੂਟ ਮਿਲਣਗੇ 1300 ਰੁਪਏ ਦੇ ਨੈਕਸਟ ਡਿਜ਼ਾਈਨ ਦਿਖਾਉਂਗਾ ਜੀ ਆ ਲਓ ਇਹ ਚੈੱਕ ਕਰੋ ਜੀ ਕਿੰਨਾ ਸ਼ਾਨਦਾਰ ਪੀਸ ਹੈ ਖੂਬਸੂਰਤ ਪੀਜੀ ਪਰਪਲ ਕਲਰ ਦਾ ਪੀਸ ਹੈ ਜੀ ਕਿਹੜੇ ਤੇ ਐਮਬਰੋਇਡਰੀ ਚੈੱਕ ਕਰੋ ਜਰਾ ਚਾਹ ਬਾਤ ਹੈ ਪੂਰਾ ਹਾਈਲਾਈਟ ਕੀਤਾ ਹੋਇਆ ਡਿਜੀਟਲ ਪ੍ਰਿੰਟਿੰਗ ਦੀ ਨਾਲ ਬਾਟਮ ਪਲੇਨ ਬਾਟਮ ਹੈ ਜੀ ਔਰ ਮਲ ਕਾਟਨ ਦਾ ਹੀ ਮਿਲੂਗਾ ਜੀ ਦੁਪੱਟਾ 695 ਜੀ 2 ਸੂਟ ਮਿਲਣਗੇ 1300 ਰੁਪਏ ਦੇ ਕੋਰੀਅਲ ਦਾ ਖਰਚਾ ਤੁਹਾਡਾ ਕੋਈ ਨਹੀਂ ਜੀ ਦੁਪੱਟਾ ਚੈੱਕ ਕਰੋ ਖੂਬਸੂਰਤ ਦੁਪੱਟਾ ਪੂਰਾ ਲੰਬਾ ਜਿਹੜਾ ਦੁਪੱਟਾ ਕੋਈ ਛੋਟਾ ਦੁਪੱਟਾ ਨਹੀਂ ਰਹੂਗਾ ਜੀ 컬러 ਦੇਖੋ ਕਿੰдый ਸ਼ਾਨਦਾਰ 컬러 ਆ ਗਏ ਸਾਰੇ ਦੇ ਸਾਰੇ ਖੂਬਸੂਰਤ ਪੀਸ ਨੇ ਜੀ ਆ ਲੋ ਜਿਹੜੇ ਕਸਟਮਰ ਨੇ ਮੇਰਾ ਵੀਡੀਓ ਦੇਖ ਰਹੇ ਆ ਪਲੀਜ਼ ਨਵੇਂ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਆ ਲੋ ਜੀ ਕਿਰਾ ਚੈੱਕ ਕਰੋ ਖੂਬਸੂਰਤ ਕਿਰਪੜ ਨੇ ਆ ਜੀ ਨਾਲ ਹਾਈਲਾਈਟ ਕੀਤਾ ਹੋਇਆ ਪਿਓਰ ਕਾਟਨ ਦਾ ਸੂਟ ਹੈ ਬਾਟਮ ਹੈ ਜੀ ਕਾਟਨ ਦੀ ਪੂਰੀ ਲੈਂਥ ਦੇ ਸੂਟ ਨੇ ਕੋਈ ਲੈਣੇ ਲਾਉਣ ਦੀ ਲੋੜ ਨਹੀਂ ਅੱਜ ਜੀ ਦੁਪੱਟਾ ਚੈੱਕ ਕਰੋ ਜੀ ਪਿਓਰ ਮਲ ਕਾਟਨ ਦਾ ਜੀ ਦੁਪੱਟਾ ਔਰ ਡਿਜੀਟਲ ਦੁਪੱਟਾ ਜੀ ਇੱਕ ਸੂਟ 695 ਜੀ ਦੋ ਸੂਟ ਮਿਲਣਗੇ ਤੁਹਾਨੂੰ 1300 ਰੁਪਏ ਦੇ 컬러 ਡਿਜ਼ਾਈਨ ਚੈੱਕ ਕਰੋ ਕਿੰਨਾ ਹੀ ਸ਼ਾਨਦਾਰ ਸਾਰੇ ਪੀਸ ਨੇ ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ ਆ ਲੋ ਸੀ ਗ੍ਰੀਨ ਕਲਰ ਆ ਗਿਆ ਜੀ ਆ ਬਾਤ ਹੈ ਆ ਲੋ ਜੀ ਬਾਟਮ ਆ ਲੋ ਦੁਪੱਟਾ ਕੋਈ ਪੀਛੇ ਛੱਡਣ ਵਾਲਾ ਨਹੀਂ ਜੀ ਪੂਰੀ ਲੈਂਥ ਦੇ ਸੂਟ ਨੇ ਗਰਮੀਆਂ ਦੇ ਤੋਹਫੇ ਇਹ ਸੂਟ ਪਾ ਕੇ ਗਰਮੀ ਨਹੀਂ ਲੱਗੂਗੀ ਗਰੰਟੀ ਹੈ ਮੇਰੀ ਆ ਲੋ ਚੈੱਕ ਕਰੋ ਜਰਾ yellow ਜਿਹਾ ਸ਼ੇਡ ਆ ਖੂਫਰ 3 ਰੇਟ ਰੂ ਹੈ ਜੀ 695 ਦੋ ਸੂਟ 1300 ਦੇ ਆ ਦੁਪੱਟਾ ਚੈੱਕ ਕਰੋ ਕੂਰੀਅਰ ਦਾ ਪੈਸਾ ਕੋਈ ਨਹੀਂ ਜੀ ਜੋ ਰੇਟ ਬੋਲ ਰਿਹਾ ਜਨਮ ਉਸੇ ਰੇਡ ਸੂਟ ਤੋਂ ਡੇ ਘਰ ਪਹੁੰਚੂਗਾ ਜੀ ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਹੈ ਹੁਣ ਆਪਾਂ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ ਉਦੋਂ ਤੱਕ ਨਮਸਕਾਰ ਆਦਾਬ ਸਤਿ ਸ਼੍ਰੀ ਅਕਾਲ